ਸਤਿ ਸ਼੍ਰੀ ਅਕਾਲ, Hamdard Tv ਦੇਖ ਰਹੇ ਹੋ ਤੁਸੀਂ। ਅੱਜ ਅਸੀਂ ਪਹੁੰਚੇ ਹਾਂ ਟੋਰਾਂਟੋ ਡਾਊਨਟਾਊਨ ਦੇ ਵਿੱਚ, ਜਿੱਥੇ ਕਿ ਸੇਵਾ ਕਿਚਨ ਦੇ ਵੱਲੋਂ ਬਹੁਤ ਸੋਹਣਾ ਜੋ ਉਪਰਾਲਾ ਕੀਤਾ ਜਾ ਰਿਹਾ ਹੈ। ਪਿਛਲੇ 14 ਸਾਲਾਂ ਤੋਂ ਉਹਨਾਂ ਦੇ ਵੱਲੋਂ ਇੱਥੇ ਲੋੜਵੰਦ ਲੋਕਾਂ ਨੂੰ ਫ੍ਰੀ ਫੂਡ ਡਿਸਟ੍ਰੀਬਿਊਟ ਕੀਤਾ ਜਾਂਦਾ ਆ। ਇੱਥੇ ਗੱਲਬਾਤ ਕਰਦੇ ਹਾਂ ਜਸਵਿੰਦਰ ਖੋਸਾ ਜੀ ਦੇ ਨਾਲ, ਜਿਨ੍ਹਾਂ ਵੱਲੋਂ ਇਸ ਕੰਮ ਦੀ ਸ਼ੁਰੂਆਤ ਕੀਤੀ ਗਈ ਸੀ। ਟੋਰਾਂਟੋ ਵਿੱਚ ਸੇਵਾ ਕਿਚਨ ਪਿਛਲੇ ਲੰਬੇ ਸਮੇਂ ਤੋਂ ਲੋਕਾਂ ਦੀ ਸੇਵਾ ਕਰ ਰਹੀ ਹੈ। ਮਹਿਫਿਲ ਮੀਡੀਆ ਦੇ CEO ਸਰਦਾਰ ਜਸਵਿੰਦਰ ਸਿੰਘ ਖੋਸਾ ਸੇਵਾ ਕਿਚਨ ਦੇ ਕਰਤਾ ਧਰਤਾ ਹਨ। ਪਿਛਲੇ 14 ਸਾਲਾਂ ਤੋਂ ਸੇਵਾ ਕਿਚਨ ਰਾਹੀਂ ਉਹਨਾਂ ਵੱਲੋਂ ਲੋਕਾਂ ਦੀ ਸੇਵਾ ਕੀਤੀ ਜਾ ਰਹੀ ਹੈ। ਟੋਰਾਂਟੋ ਡਾਊਨਟਾਊਨ ਵਿੱਚ ਕਈ ਬੇਘਰ ਲੋਕ ਰਹਿੰਦੇ ਹਨ, ਜੋ ਕਿ ਟੈਂਟਾਂ ਵਿੱਚ ਆਪਣਾ ਗੁਜ਼ਰ ਬਸਰ ਕਰਦੇ ਹਨ, ਜਿਨ੍ਹਾਂ ਕੋਲ ਖਾਣਾ ਖਾਣ ਲਈ ਕੁਝ ਵੀ ਨਹੀਂ ਹੁੰਦਾ। ਉਹਨਾਂ ਬੇਘਰ ਲੋੜਵੰਦ ਲੋਕਾਂ ਲਈ ਸੇਵਾ ਕਿਚਨ ਵੱਲੋਂ ਹਰ ਐਤਵਾਰ ਨੂੰ ਲੰਗਰ ਲਗਾਇਆ ਜਾਂਦਾ ਹੈ। ਸੇਵਾ ਕਿਚਨ ਲੋਕਾਂ ਤੋਂ $1 ਵੀ ਨਹੀਂ ਲੈਂਦੀ। ਹਰ ਐਤਵਾਰ ਕਈ ਵਲੰਟੀਅਰਸ ਟੋਰਾਂਟੋ ਡਾਊਨਟਾਊਨ ਪਹੁੰਚਦੇ ਹਨ ਅਤੇ ਐਲੈਕਸ ਗਾਰਡਨ ਵਿੱਚ ਲੋੜਵੰਦਾਂ ਦੀ ਸੇਵਾ ਕਰਦੇ ਹਨ। ਹਾਲ ਹੀ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸੇਵਾ ਕਿਚਨ ਵੱਲੋਂ ਲੰਗਰ ਲਗਾਇਆ ਗਿਆ ਅਤੇ ਲੋੜਵੰਦਾਂ ਨੂੰ ਭੋਜਨ ਅਤੇ ਕੱਪੜੇ ਪ੍ਰਦਾਨ ਕੀਤੇ ਗਏ। ਇਸ ਮੌਕੇ ਤੇ ਹੋਰ ਕਮਿਊਨਿਟੀ ਦੇ ਲੋਕਾਂ ਵੱਲੋਂ ਮਿਲ ਕੇ ਵੀ ਲੋੜਵੰਦਾਂ ਲਈ ਲੰਗਰ ਲਗਾਇਆ ਗਿਆ ਸੀ, ਜਿਨ੍ਹਾਂ ਦੇ ਹੈੱਡ ਨੇ ਗੱਲਬਾਤ ਕੀਤੀ, ਪਰ ਉਹਨਾਂ ਦੇ ਵਲੰਟੀਅਰਸ ਨੇ ਕੈਮਰੇ ਅੱਗੇ ਆਉਣ ਤੋਂ ਇਨਕਾਰ ਕਰ ਦਿੱਤਾ। ਇਸ ਮੌਕੇ ਤੇ ਜਸਵਿੰਦਰ ਖੋਸਾ, ਜਿਨ੍ਹਾਂ ਦੀ ਅਗਵਾਈ ਹੇਠ 14 ਸਾਲਾਂ ਤੋਂ ਇਹ ਸੇਵਾ ਕੀਤੀ ਜਾ ਰਹੀ ਹੈ, ਉਹਨਾਂ ਦੱਸਿਆ ਕਿ ਕਿਸ ਤਰ੍ਹਾਂ ਇਸ ਸ਼ੁਭ ਕਾਰਜ ਦੀ ਸ਼ੁਰੂਆਤ ਕੀਤੀ ਗਈ ਸੀ। ਇਸ ਮੌਕੇ ਤੇ ਦਿਲਬਾਗ ਸਿੰਘ ਚਾਵਲਾ, ਬੌਬ ਦੋਸਾਂਝ, ਪੁਸ਼ਪਿੰਦਰ ਸੰਧੂ ਅਤੇ ਗੁਰਬੀਰ ਬਲ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਹ ਪਿਛਲੇ ਲੰਬੇ ਸਮੇਂ ਤੋਂ ਸੇਵਾ ਕਿਚਨ ਨਾਲ ਜੁੜੇ ਹੋਏ ਹਨ ਅਤੇ ਵਲੰਟੀਅਰ ਵਜੋਂ ਲੋਕਾਂ ਦੀ ਸੇਵਾ ਕਰਦੇ ਆ ਰਹੇ ਹਨ। ਤੇ ਸਰ, ਸੇਵਾ ਕਿਚਨ ਦੇ ਵੱਲੋਂ ਜਿਵੇਂ ਇਹ ਫੂਡ ਡਿਸਟ੍ਰੀਬਿਊਟ ਕੀਤਾ ਜਾ ਰਿਹਾ, ਤਾਂ ਇਹਦੀ ਸ਼ੁਰੂਆਤ ਕਦੋਂ ਕੀਤੀ ਗਈ ਸੀਗੀ ਤੇ ਕਿਸ ਕਾਰਨ ਕਰਕੇ ਸ਼ੁਰੂਆਤ ਕੀਤੀ ਗਈ ਸੀ?
ਇਹ ਜੀ 14 ਸਾਲ ਪਹਿਲਾਂ ਸਾਡੇ ਸੇਵਾ ਫੂਡ ਬੈਂਕ ਤੇ ਸੇਵਾ ਕਿਚਨ ਐਟ ਏ ਟਾਈਮ ਥੋੜ੍ਹੇ ਸਮੇਂ ਦੇ ਵਕਫੇ ਨਾਲ ਇਹ ਦੋਨੇ ਚੀਜ਼ਾਂ ਸਟਾਰਟ ਹੋਈਆਂ। ਕੋਸ਼ਿਸ਼ ਸੀ, ਅਸੀਂ ਇੱਥੇ ਡਾਊਨਟਾਊਨ ਦੇ ਵਿੱਚ ਕਈ ਪ੍ਰੋਜੈਕਟ ਕਰਨ ਆਈਦਾ ਸੀ, ਫਿਲਮ ਵਗੈਰਾ ਸ਼ੂਟ ਕਰਦੇ, ਫਿਰ ਉਹ ਦੇਖੀਦਾ ਸੀ ਲੋਕਾਂ ਦੀ ਜ਼ਰੂਰਤ, ਨੀਡ, ਤੇ ਨਾਲ ਦੀ ਨਾਲ ਫਿਰ ਸਾਡੇ ਗੁਰੂ ਸਾਹਿਬ ਦਾ ਫਲਸਫਾ ਵੀ ਆ ਕਿ ਕੋਸ਼ਿਸ਼ ਕਰੋ ਆਪਣਾ ਜਿਹੜਾ ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਉਹਨਾਂ ਤਿੰਨਾਂ ਦੇ ਵਿੱਚੋਂ ਇੱਕ ਫਲਸਫਾ ਸੀਗਾ ਕਿ ਜਿਹੜੇ ਭੁੱਖੇ ਲੋਕ ਇੱਥੇ ਸੌਂਦੇ ਆ, ਉਹ ਭੁੱਖੇ ਨਾ ਸੌਣ। ਸਾਡੇ ਗੁਰੂ ਸਾਹਿਬ ਦਾ ਹੈ ਤਾਂ ਸਿਧਾਂਤ ਇਹੀ ਆ, ਪਰ ਅਸੀਂ ਹੋਰ ਬਹੁਤ ਸਾਰੇ ਚੀਜ਼ਾਂ 'ਚ ਅਸੀਂ ਰੱਜਿਆਂ ਨੂੰ ਜ਼ਿਆਦਾ ਖਵਾਉਂਦੇ ਆ, ਭੁੱਖਿਆਂ ਨੂੰ ਘੱਟ ਖਵਾਉਂਦੇ ਆ। ਸਾਡੀ ਇਹੀ ਅੱਜ ਬੇਨਤੀ ਹੋਣੀ ਹੈ ਕਿ ਪਲੀਜ਼ ਤੁਹਾਨੂੰ ਕਿਸੇ ਸੰਸਥਾ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਜ਼ਰੂਰਤ ਨਹੀਂ। 5-10 ਫਰੈਂਡ, ਫੈਮਿਲੀ ਮੈਂਬਰ, ਰਿਲੇਟਿਵ ਜੁੜੋ, 10 ਬੰਦਿਆਂ ਤੋਂ 15 ਤੋਂ ਸ਼ੁਰੂ ਕਰ ਲਓ, ਜਿੱਥੇ ਕਿ ਤੁਹਾਨੂੰ ਜ਼ਰੂਰਤਮੰਦ ਲੋਕ ਦਿੰਦੇ। ਅਸੀਂ ਵੀ ਜੋ ਸ਼ੁਰੂ ਕੀਤਾ ਸੀ ਜੀ, ਤਕਰੀਬਨ 15-20 ਬੰਦੇ ਸੀ ਤੇ ਅੱਜ 400 ਤੋਂ 500 ਬੰਦੇ ਦੀ ਲਾਈਨ ਲੱਗਦੀ ਆ। ਕੋਸ਼ਿਸ਼, ਕਿਉਂਕਿ ਜੋ ਛੋਟੀ ਜਿਹੀ ਕੋਸ਼ਿਸ਼ ਆ, ਫਿਰ ਗੁਰੂ ਮਹਾਰਾਜ ਨੇ ਤੁਹਾਨੂੰ ਹਿੰਮਤ ਬਖਸ਼ਣੀ ਆ, ਨਾਲ ਦੀ ਨਾਲ ਕਮਾਈਆਂ 'ਚ ਬਰਕਤਾਂ ਪਈ ਜਾਣੀਆਂ, ਫਿਰ ਛੋਟੀਆਂ ਚੀਜ਼ਾਂ ਬਹੁਤ ਵੱਡੀਆਂ ਬਣਦੀਆਂ ਰਹਿਣੀਆਂ। ਸਾਡੀ ਇਹੀ ਅੱਜ ਜਿੰਨੇ ਵੀ ਹਮਦਰਦ ਦੇ ਦਰਸ਼ਕ ਆ, ਉਹਨਾਂ ਨੂੰ ਬੇਨਤੀ ਆ, ਸਾਡਾ ਸੁਨੇਹਾ ਤੁਹਾਡੇ ਆਲੇ ਦੁਆਲੇ ਸਾਡੇ ਬੱਚੇ ਆ, ਉਹਨਾਂ ਨੂੰ ਜ਼ਰੂਰਤ ਆ, ਜ਼ਰੂਰੀ ਨਹੀਂ ਫੂਡ ਹੀ, ਕਿਸੇ ਨੂੰ ਬੁੱਕ ਦੀ ਜ਼ਰੂਰਤ ਆ, ਕਿਸੇ ਨੂੰ ਜੈਕਟ ਦੀ ਜ਼ਰੂਰਤ ਆ, ਜਿਸ ਤਰ੍ਹਾਂ ਕੱਪੜੇ ਆ ਜੀ, ਅਸੀਂ ਹਰੇਕ ਚੀਜ਼ ਪ੍ਰੋਵਾਈਡ ਕਰਦੇ ਹਾਂ। ਸਾਡੀ ਆਪਣੇ ਜਿਹੜੇ ਬੱਚੇ ਆ ਉਹਨਾਂ ਨੂੰ ਜਾਂ ਕੋਈ ਵੀ ਆ ਜਿਹਨੂੰ ਇਹ ਨਹੀਂ ਦੇਖਣਾ ਸੀ ਕੌਣ ਸਾਡਾ ਆਪਣਾ ਜਾਂ ਬੇਗਾਨਾ, ਸਾਡੇ ਸਾਰੇ ਆਪਣੇ ਹੀ ਆ। ਗੁਰੂ ਸਾਹਿਬ ਦੇ ਕਹਿਣ ਵਾਂਗੂ ਕਿ ਸਾਡੀ ਇਹੀ ਆ ਕਿ ਵੱਧ ਤੋਂ ਵੱਧ ਕੋਸ਼ਿਸ਼ ਕਰੋ ਕਿ ਕੋਈ ਭੁੱਖਾ ਨਾ ਸੌਵੇ, ਕੋਈ ਤਨ ਤੋਂ ਨੰਗਾ ਨਾ ਰਵੇ ਜੀ। ਇਹ ਸਾਡੀ ਸੇਵਾ ਕਿਚਨ ਦਾ ਮੋਟੋ ਆ। ਇਹੀ ਪਿਛਲੇ 14 ਸਾਲ ਤੋਂ ਅਸੀਂ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਆ ਰਹੇ ਹਾਂ ਜੀ।
ਤੇ ਪਿਛਲੇ 14 ਸਾਲਾਂ ਤੋਂ ਸੇਵਾ ਕਿਚਨ ਨੂੰ ਲੋਕਾਂ ਦਾ ਪੂਰਾ ਸਹਿਯੋਗ ਮਿਲ ਰਿਹਾ, ਕਿਤੇ ਵਲੰਟੀਅਰਸ ਦੀ ਕਮੀ ਤਾਂ ਨਹੀਂ ਮਹਿਸੂਸ ਹੁੰਦੀ ਹੈਗੀ?
ਨਹੀਂ ਜੀ, ਤੁਸੀਂ ਦੇਖਦੇ ਹੋਵੋਗੇ ਇੱਥੇ ਤਕਰੀਬਨ ਸਾਡੇ ਕੋਲ ਐਟ ਏ ਟਾਈਮ 40-45 ਵਲੰਟੀਅਰ ਆ, ਕਿਉਂਕਿ 100 ਤੋਂ 125 ਬੰਦਾ ਜਿਹਨਾਂ ਦਾ ਅਸੀਂ ਡੋਰ ਟੂ ਡੋਰ we food deliver ਕਰਦੇ। ਜਿਹੜੇ ਅੱਜ ਤੋਂ 10 ਸਾਲ 15 ਸਾਲ ਪਹਿਲਾਂ ਆਉਂਦੇ ਸੀ, ਅੱਜ ਨਹੀਂ ਆ ਸਕਦੇ ਕਿਸੇ ਕਾਰਨਾਂ ਕਾਰਨ ਜਾਂ ਉਹਨਾਂ ਦੀਆਂ ਬਿਮਾਰੀਆਂ ਜਾਂ ਫਿਰ ਵੀਲ ਚੇਅਰ ਕਾਰਨ, ਉਹਨਾਂ ਕੋਲੇ ਫੂਡ ਦੀ ਡਿਲੀਵਰੀ ਵੀ ਆ। ਸੇਵਾ ਦੇ ਕਿਚਨ ਦੇ ਵਿੱਚ ਵਲੰਟੀਅਰ ਦੀ ਤੇ ਸੇਵਾਦਾਰਾਂ ਦੀ ਗੁਰੂ ਦੀ ਬਹੁਤ ਵੱਡੀ ਅਪਾਰ ਕਿਰਪਾ। ਸਾਡੇ ਇੱਥੇ ਤੁਸੀਂ ਇਕੱਲੇ ਆਪਣੀ ਪੰਜਾਬੀ ਕਮਿਊਨਿਟੀ ਦੇ ਜੋ ਦੂਜੇ ਪਾਸੇ ਜਾਓਗੇ, ਉੱਥੇ ਹਰੇਕ ਕਮਿਊਨਿਟੀ ਦਾ ਤੁਹਾਨੂੰ ਵਲੰਟੀਅਰ ਮਿਲੂਗਾ ਜੀ। ਇਹ ਇਕੱਲੇ ਇਹ ਨਹੀਂ ਕਹਿ ਸਕਦੇ ਸੇਵਾ ਕਿਚਨ 'ਚ ਇਕੱਲੇ ਪੰਜਾਬੀ ਸੇਵਾ ਕਰਦੇ ਆ, ਗੋਰੇ, ਕਾਲੇ, ਚੀਨੇ, ਕੋਈ ਵੀ ਐਸੀ ਕਮਿਊਨਿਟੀ ਨਹੀਂ ਹੈ ਜਿਹੜੇ ਇਹਦੇ ਵਿੱਚ ਵਲੰਟੀਅਰ ਨਹੀਂ ਗੀ ਜੀ।
ਤੇ ਸਰ, ਅੱਜ ਇੱਥੇ ਜੋ ਇੰਨਾ ਚੰਗਾ ਕੰਮ ਕੀਤਾ ਜਾ ਰਿਹਾ ਹੈ, ਫ੍ਰੀ ਜਿਹੜਾ ਫੂਡ ਹੈ ਲੋੜਵੰਦਾਂ ਨੂੰ ਡਿਸਟ੍ਰੀਬਿਊਟ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਜੀ, ਦਿਲੋਂ ਖੁਸ਼ੀ ਹੋ ਰਹੀ ਹੈ। ਪਹਿਲਾਂ ਤਾਂ ਜੇ ਉਹਦਾ ਇੱਕ ਛੋਟਾ ਜਿਹਾ ਵਲੰਟੀਅਰ ਹੋਣ ਦੇ ਨਾਤੇ, ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਸਾਨੂੰ ਗੁਰੂ ਨਾਨਕ ਮਹਾਰਾਜ ਜੀ ਨੇ ਉਪਦੇਸ਼ ਦਿੱਤਾ ਹੈ, ਨਾਮ ਜਪਣਾ, ਵੰਡ ਛਕਣਾ ਤੇ ਕਿਰਤ ਕਰਨੀ। ਜਗਤ ਬਾਬਾ ਨੇ ਸਾਨੂੰ ਸਿਰਫ ਉਪਦੇਸ਼ ਹੀ ਨਹੀਂ ਦਿੱਤਾ, ਕਰਕੇ ਵੀ ਦਿਖਾਇਆ ਹੈ ਔਰ ਉਹਨਾਂ ਨੇ ਕਿਰਤ ਵੀ ਕੀਤੀ ਹੈ, ਨਾਮ ਵੀ ਜਪਿਆ ਤੇ ਲੋਕਾਂ ਨੂੰ ਨਾਮ ਜਪਣ ਵਾਸਤੇ ਜਿਹੜਾ ਉਹ ਸਿੱਖਿਆ ਵੀ ਦਿੱਤੀ ਹੈ। ਸੋ ਮੈਨੂੰ ਅੱਜ ਇੱਥੇ ਟੋਰਾਂਟੋ ਡਾਊਨਟਾਊਨ ਦੇ ਵਿੱਚ ਇਸ ਜੋ ਨਿਸ਼ਕਾਮ ਸੇਵਾ ਚੱਲ ਰਹੀ ਹੈ, ਜਿਵੇਂ ਆਪਾਂ ਦੇਖ ਰਹੇ ਹੋ, ਉਹਦੇ ਵਿੱਚ ਇੱਕ ਐਜ ਛੋਟਾ ਜਿਹਾ ਵਲੰਟੀਅਰ ਹੋ ਕੇ ਸੇਵਾ ਕਰਨ ਦਾ ਮੌਕਾ ਮਿਲਿਆ, ਬੜਾ ਅੱਛਾ ਲੱਗ ਰਿਹਾ। ਤੇ 555ਵਾਂ ਅਸੀਂ ਗੁਰੂ ਨਾਨਕ ਮਹਾਰਾਜ ਦਾ ਆਗਮਨ ਪੁਰਬ ਮਨਾ ਰਹੇ ਹਾਂ। ਜਸਵਿੰਦਰ ਖੋਸਾ ਜੀ ਵਧਾਈ ਦੇ ਪਾਤਰ ਨੇ, ਉਹਨਾਂ ਦੀ ਸਾਰੀ ਟੀਮ ਵਧਾਈ ਦੀ ਪਾਤਰ ਹੈ। ਔਰ ਅੱਜ ਇਕੱਲਾ ਇਹੀ ਨਹੀਂ, ਹਰ ਵੀਕ ਹੀ ਇਹ ਬੜੀ ਤਨੋਂ ਮਨੋਂ ਸੇਵਾ ਕਰਦੇ ਨੇ। ਤੇ ਅਸੀਂ ਕੱਲ੍ਹ, ਜਿਵੇਂ ਸਾਰੀ ਕਮਿਊਨਿਟੀ ਜਾਣਦੀ ਹੈ ਕਿ ਸੇਵਾ ਫੂਡ ਬੈਂਕ ਵਾਸਤੇ ਤਕਰੀਬਨ ਕੋਈ 1.75 ਲੱਖ ਡਾਲਰ ਸਾਰਾ ਦਿਨ ਇਕੱਤਰ ਕੀਤਾ। ਔਰ ਜਸਵਿੰਦਰ ਖੋਸਾ ਜੀ ਦੀ, ਜਿਵੇਂ ਮੈਂ ਕਹਿੰਦਾ ਹੁੰਦਾ ਕਿ ਗਾਡਰ ਵਰਗੀ ਟੀਮ ਹੈ, ਵਲੰਟੀਅਰ ਬੜੇ ਸਖਤ, ਹਾਂਜੀ, ਡੈਡੀਕੇਟਡ ਨੇ। ਉਹ ਕੱਲ੍ਹ ਸਾਰਾ ਦਿਨ ਟੰਨਾਂ ਦੇ ਟਨ ਜਿਹੜਾ ਡਰਾਈ ਫਰੂਟ ਇਕੱਠਾ ਹੋਇਆ, ਉਹ ਵੀ ਸੇਵਾ ਫੂਡ ਬੈਂਕ ਵਾਸਤੇ ਖੋਸਾ ਸਾਹਿਬ ਨੇ ਦਿਨ ਰਾਤ ਮਿਹਨਤ ਕਰਕੇ ਇਕੱਤਰ ਕੀਤਾ, ਇਕੱਠਾ ਕੀਤਾ ਤੇ ਇਹ ਸੇਵਾ ਕੀਤੀ ਹੈ। ਮੈਨੂੰ ਬੜੀ ਖੁਸ਼ੀ ਹੈ ਕਿ ਇਹੋ ਜਿਹੀ ਸ਼ਖਸੀਅਤ ਦੇ ਨਾਲ ਰਲ ਕੇ ਅਸੀਂ ਵੀ ਅੱਜ ਜਿਹੜਾ ਉਹ ਸੇਵਾ ਕਰ ਰਹੇ ਹਾਂ।
ਦੇਖੋ, ਸੇਵਾ ਕਿਚਨ ਤੇ ਮੈਂ ਇੱਥੇ ਕਾਫੀ ਲੰਬੇ ਸਮੇਂ ਤੋਂ ਆਉਂਦਾ ਰਹਿੰਦਾ ਹਾਂ ਜੀ, ਤੇ ਮਨ ਨੂੰ ਬੜੀ ਖੁਸ਼ੀ ਮਿਲਦੀ ਆ ਕਿ ਸਾਨੂੰ ਪ੍ਰਮਾਤਮਾ ਨੇ ਸਾਰਾ ਕੁਝ ਦਿੱਤਾ, ਘਰ ਦਿੱਤਾ, ਸਭ ਕੁਝ ਦਿੱਤਾ, ਪਰ ਅੱਜ ਗੁਰਪੁਰਬ ਮਨਾਉਣ ਦਾ ਫੇਰ ਹੀ ਫਾਇਦਾ ਕਿ ਜਿਨ੍ਹਾਂ ਲੋਕਾਂ ਕੋਲੇ ਖਾਣ ਨੂੰ ਖਾਣਾ ਨਹੀਂ ਹੈ, ਜਿਨ੍ਹਾਂ ਕੋਲ ਕੱਪੜੇ ਨਹੀਂ ਹੈ, ਜਿਨ੍ਹਾਂ ਕੋਲ ਘਰ ਨਹੀਂ ਹੈ, ਉਹਨਾਂ ਲੋਕਾਂ ਦੀ ਮਦਦ ਕਰ ਸਕੀਏ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਇਹੀ ਸਿੱਖਿਆਵਾਂ ਦਿੱਤੀਆਂ ਨੇ।
ਸੋ ਅਸੀਂ ਸੇਵਾ ਕਿਚਨ ਦੇ ਖੋਸਾ ਸਾਹਿਬ ਦਾ ਔਰ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਪਿਛਲੇ 14 ਸਾਲਾਂ ਤੋਂ ਹਰੇਕ ਸੰਡੇ ਨੂੰ ਚਾਹੇ ਸਨੋ ਪਵੇ, ਕੋਵਿਡ ਵਿੱਚ ਵੀ ਦੇਖੋ ਇੱਥੇ ਆ ਕੇ ਉਹਨਾਂ ਨੇ ਸੇਵਾ ਕੀਤੀ ਹੈ। ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਾਡਾ ਫਰਜ਼ ਬਣਦਾ ਕਿ ਜਿਨ੍ਹਾਂ ਲੋਕਾਂ ਨੂੰ ਲੋੜ ਹੈ, ਜ਼ਰੂਰਤਮੰਦ ਲੋਕਾਂ ਦੀ ਆਪਾਂ ਸੇਵਾ ਕਰੀਏ। ਗੁਰਪੁਰਬ ਮਨਾਉਣ ਦਾ ਫੇਰ ਹੀ ਫਾਇਦਾ, ਆ ਕੇ ਸੇਵਾ ਕਰੋ, ਨਾਲ ਨਾਲ ਆਪਣੇ ਬਜ਼ੁਰਗਾਂ ਦਾ ਧਿਆਨ ਰੱਖੋ, ਆਪਣੇ ਮਾਂ-ਬਾਪ ਦਾ ਧਿਆਨ ਰੱਖੋ, ਤਾਂ ਕਿ ਸਾਡਾ ਜਨਮ ਸਫਲਾ ਹੋ ਸਕੇ। ਇੱਕ ਵਾਰੀ ਫਿਰ ਤੁਹਾਨੂੰ ਸਾਰਿਆਂ ਨੂੰ ਗੁਰਪੁਰਬ ਦੀਆਂ, ਹਮਦਰਦ ਟੀਵੀ ਦੇ ਜਿੰਨੇ ਵੀ ਦਰਸ਼ਕ ਨੇ, ਪੂਰੇ ਸਟਾਫ ਨੂੰ ਅਸੀਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇ ਅੱਜ ਇੱਥੇ ਸੇਵਾ ਕਿਚਨ ਵੱਲੋਂ ਫ੍ਰੀ ਫੂਡ ਦੀ ਜੋ ਸੇਵਾ ਕੀਤੀ ਜਾ ਰਹੀ ਹੈ, ਇਸ ਮੌਕੇ ਤੇ ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਲਗਭਗ 14 ਕੁ ਸਾਲ ਤੋਂ ਟੀਮ ਜਸਵਿੰਦਰ ਖੋਸਾ ਜਿਹੜੀ ਸੇਵਾ ਕਿਚਨ ਹੈਗੀ ਆ, ਉਹ ਡਾਊਨਟਾਊਨ ਟੋਰਾਂਟੋ ਦੇ ਵਿੱਚ ਜਿਹੜੀ ਆ ਲੋਕੇਸ਼ਨ ਹੈ, ਇੱਥੇ ਸੇਵਾ ਕਰ ਰਹੇ ਆ। ਔਰ ਮੈਂ ਇੱਕ ਖਾਸ ਚੀਜ਼ ਜਿਹੜੀ ਦੱਸਣੀ ਚਾਹੁੰਦਾ ਹਮਦਰਦ ਨੂੰ ਕਿ ਚਾਹੇ ਤੂਫਾਨ ਹੋਵੇ, ਚਾਹੇ ਸਨੋ ਸਟਾਰਮ ਹੋਵੇ, ਇਹ ਟੀਮ ਆਲਵੇਜ਼ ਬਿਨਾਂ ਕਿਸੇ ਨਾਗਾ 14 ਸਾਲ ਤੋਂ ਪਹੁੰਚਦੀ ਆ। ਸੋ ਇਹਦੇ ਵਿੱਚ ਅਕਸਰ ਕਈ ਵਾਰੀ ਸਵਾਲ ਉੱਠਦਾ ਕਿ ਕੈਨੇਡਾ ਦੇ ਵਿੱਚ ਸੇਵਾ ਦੀ ਲੋੜ ਪੈਂਦੀ ਆ, ਬੜੀ ਵੱਡੀ ਗਿਣਤੀ ਦੇ ਵਿੱਚ ਲੋਕ ਹੈਗੇ ਆ ਜਿਨ੍ਹਾਂ ਨੂੰ ਫੂਡ ਦੀ ਜ਼ਰੂਰਤ ਹੈਗੀ ਆ। ਤੁਸੀਂ ਅਗਰ ਪਿੱਛੇ ਨਜ਼ਰ ਮਾਰੋ ਤਾਂ ਬੜੀ ਲੰਬੀ ਲਾਈਨ ਹੈਗੀ ਆ। ਸੋ ਇੱਕ ਤਾਂ ਜਿੱਥੇ ਸਾਡੇ ਗੁਰੂਆਂ ਦਾ ਸੰਦੇਸ਼ ਆ, ਨਾਮ ਜਪੋ, ਵੰਡ ਛਕੋ, ਕਿਰਤ ਕਰੋ, ਉਹਦੇ ਵਿੱਚ ਜਿਹੜਾ ਵੰਡ ਛਕਣ ਦੀ ਗੱਲ ਆ ਗੁਰੂ ਨਾਨਕ ਸਾਹਿਬ ਨੇ ਕਹੀ ਸੀ, ਉਹਦੇ ਸਿਧਾਂਤ ਨੂੰ ਅਸੀਂ ਆਪਣੇ ਜੀਵਨ ਦੇ ਵਿੱਚ ਅਪਣਾਉਂਦੇ ਆ। ਔਰ ਸੇਵਾ ਕਿਚਨ ਜਿੱਦਾਂ ਮੈਂ ਜ਼ਿਕਰ ਕੀਤਾ 14 ਸਾਲ ਤੋਂ ਸਿਧਾਂਤ ਨੂੰ ਲੈ ਕੇ ਚੱਲ ਰਹੀ ਆ, ਜਿੱਥੇ ਮਨ ਨੂੰ ਸੰਤੁਸ਼ਟੀ ਮਿਲਦੀ ਆ। ਨਾਲ ਨਾਲ ਮੈਂ ਇੱਕ ਹੋਰ ਸੰਦੇਸ਼ ਅਕਸਰ ਦੇਣਾ ਚਾਹੁੰਦਾ ਵੀ ਜਿਹੜੇ ਸਾਡੇ ਇੱਥੋਂ ਦੀ ਯੂਥ ਜਨਰੇਸ਼ਨ ਹੈ, ਨਵੇਂ ਬੱਚੇ ਆ, ਉਹਨਾਂ ਨੂੰ ਵਲੰਟੀਅਰ ਆਵਰ ਦੀ ਲੋੜ ਹੁੰਦੀ ਆ। ਤੁਸੀਂ ਅਗਰ ਚਾਹੁੰਦੇ ਹੋ ਇਸ ਜਿਹੜੀ ਸੰਸਥਾ ਦਾ ਹਿੱਸਾ ਬਣਨਾ ਔਰ ਆਪਣੇ ਮਨ ਦੀ ਸੰਤੁਸ਼ਟੀ ਵਾਸਤੇ ਜਾਂ ਬਾਬੇ ਨਾਨਕ ਦੇ ਸੰਦੇਸ਼ ਵਾਸਤੇ ਤੁਸੀਂ ਟੀਮ ਦਾ ਹਿੱਸਾ ਬਣਨਾ, ਜਿੱਥੇ ਅਸੀਂ ਲੋੜਵੰਦਾਂ ਦੀ ਸੇਵਾ ਕਰਦੇ ਹਾਂ, ਨਾਲ ਨਾਲ ਸਾਡੇ ਮਨ ਨੂੰ ਸੰਤੁਸ਼ਟੀ ਹੁੰਦੀ ਆ, ਨਾਲ ਸਾਨੂੰ ਵਲੰਟੀਅਰ ਆਵਰ ਤੇ ਸਾਨੂੰ ਇਹ ਵੀ ਪਤਾ ਲੱਗਦਾ ਕਿ ਦੁਨੀਆ ਕਿੱਥੇ ਕਿੱਥੇ ਕਿਸ ਤਰੀਕੇ ਨਾਲ ਵਸਦੀ ਆ।
ਅੱਜ ਕਾਫੀ ਇੰਜੋਏ ਹੋ ਰਿਹਾ ਇੱਥੇ, ਅੱਛਾ ਫੀਲ ਹੋ ਰਿਹਾ ਹੈ ਕਿ ਸਾਰੇ ਤੁਸੀਂ ਆਏ ਹੋ। ਹਮਦਰਦ ਵਾਲੇ ਦੀ ਟੀਮ ਦਾ ਤੁਹਾਡਾ ਬਹੁਤ ਬਹੁਤ thank you ਤੁਹਾਨੂੰ ਆਉਣ ਦਾ।
ਤੇ ਸੇਵਾ ਕਿਚਨ ਵੱਲੋਂ ਜਿਵੇਂ ਪਿਛਲੇ 14 ਸਾਲਾਂ ਤੋਂ ਇਹ ਸੇਵਾ ਨਿਭਾਈ ਜਾ ਰਹੀ ਹੈ, ਤਾਂ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜੁੜਿਆਂ ਨੂੰ?
14 ਸਾਲ। ਹਾਂ, ਮੈਂ ਬਿਗਿਨਿੰਗ ਤੋਂ ਹੀ ਆ ਰਹੀ ਹੈਗੀ ਆ ਐਂਡ ਕਦੀ ਕਦੀ ਇੱਥੋਂ ਵਿੱਚੋਂ ਮਿਸ ਹੋ ਜਾਂਦਾ ਕੋਈ ਕਿ ਜ਼ਰੂਰੀ ਕੰਮ ਹੁੰਦਾ ਜਾਂ, ਪਰ ਮੋਸਟਲੀ ਤਾਂ ਅਸੀਂ ਆਉਂਦੇ ਹੀ ਆ, ਹਨਾ, ਭਾਵੇਂ ਸਨੋ ਹੋਵੇ, ਭਾਵੇਂ ਰੇਨ ਹੋਵੇ, ਭਾਵੇਂ ਵਿੰਟਰ ਦੇ ਵੈਦਰ ਆ, ਸਮਰ ਦੇ ਆ, ਐਵਰੀ ਸੰਡੇ ਅਸੀਂ ਇੱਥੇ ਹੁੰਦੇ ਆ।
ਤੇ ਜਿਵੇਂ ਤੁਸੀਂ ਇੱਥੇ ਐਜ਼ ਅ ਵਲੰਟੀਅਰ ਕੰਮ ਕਰਦੇ ਹੋ, ਤਾਂ ਫਿਰ ਤੁਸੀਂ ਟਾਈਮ ਕਿਵੇਂ ਕੱਢਦੇ ਹੋ ਇਹ ਸੇਵਾ ਦੇ ਲਈ?
ਟਾਈਮ ਆਪੇ ਨਿਕਲ ਜਾਂਦਾ ਹੈ, ਚਾਹੇ ਤਾਂ ਆਪਾਂ ਸੁੱਤੇ ਲੰਘਾ ਲਈਏ, ਚਾਹੇ ਆਪਾਂ ਆਣ ਕੇ ਇੱਥੇ ਲੰਘਾ ਲਈਏ। ਸੰਡੇਜ਼ ਨੂੰ ਯੂਜੂਅਲੀ ਹੁੰਦਾ ਹੈ ਕਿ people want to sleep in, but At first, I was like that too until I actually started coming, and then it just becomes a routine, right? Then ਉਹ ਹੁੰਦਾ ਕਿ ਸੇਵਾ ਨੂੰ ਹਮੇਸ਼ਾ ਆਪਾਂ ਪ੍ਰਾਇਓਰਟੀ ਦਿੰਦੇ ਹੈਗੇ ਆ। ਈਵਨ ਜੇ ਕੋਈ ਸੰਡੇ ਨੂੰ ਫੰਕਸ਼ਨ ਵੀ ਹੁੰਦਾ ਆ, ਉਹ ਹੁੰਦਾ ਹੈ ਕਿ ਆਪਾਂ ਪਹਿਲਾਂ ਵਾਲੰਟੀਅਰ ਜਾ ਕੇ ਕਰਨਾ ਹੈਗਾ, ਜੇ ਬਾਅਦ ਚ ਆ ਸਕਦੇ ਹਾਂ ਤੇ ਆਵਾਂਗੇ ਜ਼ਰੂਰ।
ਤੇ ਜਿਵੇਂ ਪਿਛਲੇ ਕਈ ਸਾਲਾਂ ਤੋਂ ਜਿਵੇਂ ਤੁਸੀਂ ਦੇਖਦੇ ਆ ਰਹੇ ਹੋ, ਤਾਂ ਲੋਕਾਂ ਦਾ ਜਿਹੜਾ ਇਕੱਠ ਆ, ਲਾਈਨ ਵੱਧਦੀ ਜਾ ਰਹੀ ਹੈ।
ਹਾਂਜੀ, ਲਾਈਨ ਵੱਧਦੀ ਜਾ ਰਹੀ ਹੈ ਔਰ ਸਾਡੇ ਆਉਣ ਤੋਂ ਪਹਿਲਾਂ ਹੀ, ਜਦੋਂ ਆਪਾਂ ਇੱਥੇ 12 ਵਜੇ ਪਹੁੰਚ ਜਾਂਦੇ ਹਾਂ, ਰਾਈਟ, ਯੂਜੂਅਲੀ ਸਾਡੇ ਆਉਣ ਤੋਂ ਪਹਿਲਾਂ ਹੀ ਲੰਬੀ ਲਾਈਨ ਲੱਗੀ ਹੁੰਦੀ ਹੈ wrapped around the park, so people know that we're coming, but over the years, yes, it is increasing.
Yeah, well, this is Toronto Food Not Bombs. We've been working with Seva Kitchen for, I don't know, 8, 9 years. We do this every Sunday. We do this as an act of protest against injustices towards vulnerable populations. As everyone knows, sometimes you got to stand up when people are in need. So we do that every Sunday for the last 4.5 years or so. And we'll keep going every Sunday, rain or shine. Anybody can use our service. You don't have to register or anything else. Times are really tough right now, so we're doing the best we can. If anyone wants to help us out, you can bring things like canned goods or bread, or you can make sandwiches or treats, and you can bring them to Allan Gardens, and we'll give them out every Sunday around 11:30 or so.
If anyone want to do volunteering here, how they can contact you?
Just show up here and we can talk to you.
And how do you manage these expenses of the food?
Well, we're not a charity, so we can't issue things like tax receipts and stuff like that. We just have a lot of friends in the neighborhood that help us out. So it's just by sheer numbers of people helping us.
Any message you want to convey to the audience who is watching you?
Sure. Stay strong. Things are really tough right now all around the world. So whatever you can build in your community, solidarity, do it. Make a friend, make a dinner for someone down the street, down the hall from you. Connect with your community.
ਤਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਦਿਖਾਇਆ ਕਿ ਟੋਰਾਂਟੋ ਡਾਊਨਟਾਊਨ ਦੇ ਵਿੱਚ ਜਸਵਿੰਦਰ ਖੋਸਾ ਜੀ ਦੇ ਵੱਲੋਂ ਜੋ ਇਸ ਚੰਗੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ ਸੇਵਾ ਕਿਚਨ ਦੀ, ਤਾਂ ਬਹੁਤ ਸਾਰੇ ਲੋਕ ਨੇ ਇੱਥੇ ਜੋ ਲੋੜਵੰਦ ਨੇ, ਉਹਨਾਂ ਨੂੰ ਖਾਣਾ ਪ੍ਰੋਵਾਈਡ ਕੀਤਾ ਜਾ ਰਿਹਾ ਹੈ, ਕੱਪੜੇ ਡਿਸਟ੍ਰੀਬਿਊਟ ਕੀਤੇ ਜਾ ਰਹੇ ਨੇ। ਬਹੁਤ ਹੀ ਸੋਹਣਾ ਉਪਰਾਲਾ ਕੀਤਾ ਗਿਆ ਹੈ ਤੇ ਵਲੰਟੀਅਰਸ ਬਹੁਤ ਪਹੁੰਚੇ ਹੋਏ ਨੇ, ਸਾਰਿਆਂ ਦੇ ਵੱਲੋਂ ਸ਼ਲਾਘਾ ਕੀਤੀ ਜਾ ਰਹੀ ਹੈ। ਉਮੀਦ ਹੈ ਤੁਹਾਨੂੰ ਸਾਡਾ ਅੱਜ ਦਾ ਇਹ ਪ੍ਰੋਗਰਾਮ ਵਧੀਆ ਲੱਗਿਆ ਹੋਵੇਗਾ। ਕੈਮਰਾਮੈਨ ਰੀਤਿੰਦਰ ਸਿੰਘ ਗਰੇਵਾਲ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।